ਵਾਹਿਗੁਰੂ ਵਾਹਿਗੁਰੂ ਸਤਨਾਮ ਵਾਹਿਗੁਰੂ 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 ਸਤਨਾਮ ਵਾਹਿ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਅੱਜ ਪ੍ਰਕਾਸ਼ ਗੁਰਪੁਰਬ ਹੈ, ਜੋ ਕਿ ਗੁਰਦੁਆਰਾ ਟਾਹਲੀ ਸਾਹਿਬ ਸੰਤੋਖਸਰ ਵਿਖੇ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਇਸੇ ਸੰਬੰਧ ਵਿੱਚ ਸਵੇਰੇ ਅਖੰਡ ਪਾਠ ਸਾਹਿਬ ਦੇ ਭੋਗ ਪਏ ਹਨ। ਹੁਣ ਉਪਰੰਤ ਖੁੱਲ੍ਹੇ ਦਰਬਾਰ ਵਿੱਚ ਗੁਰੂ ਸਾਹਿਬ ਦੇ ਕੀਰਤਨ ਦਰਬਾਰ ਸੱਜਣਗੇ ਤੇ ਸਮੂਹ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਹਾਜ਼ਰੀਆਂ ਭਰ ਕੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਲ ਬਹੁਤ ਜਾ ਰਹੇ ਨੇ, ਰੁਝਾਨ ਵੱਧ ਰਿਹਾ ਨਸ਼ਿਆਂ ਦਾ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ ਜਿਹੜੇ ਖੇਡਾਂ ਤੋਂ ਦੂਰ ਹੋ ਕੇ ਨਸ਼ਿਆਂ ਵੱਲ ਜਾ ਰਹੇ ਨੇ ਜਾਂ ਨਾਮ ਬਾਣੀ ਤੋਂ ਦੂਰ ਹੋ ਰਹੇ ਨੇ?
ਨੌਜਵਾਨਾਂ ਨੂੰ ਇਹੋ ਸੰਦੇਸ਼ ਹੈ ਕਿ ਗੁਰੂ ਸਾਹਿਬ ਦੇ ਲੜ ਲੱਗ ਕੇ ਸਮਾਜਿਕ ਕੁਰੀਤੀਆਂ ਤੋਂ ਤੌਬਾ ਕਰਨੀ ਚਾਹੀਦੀ ਹੈ ਜਾਂ ਕੋਈ ਵਧੀਆ ਸਮਾਜ ਸਿਰਜਿਆ ਜਾਵੇ ਅਤੇ ਗੁਰੂ ਸਾਹਿਬ ਦੇ ਲੜ ਲੱਗਿਆ ਜਾਵੇ।
ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪਿਆਰੇ ਖਾਲਸਾ ਜੀ, ਫਤਿਹ ਅਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪਿਓ ਜਿਨੇ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਐਸੇ ਮਹਾਨ ਸਤਿਗੁਰੂ ਗੁਰੂ ਨਾਨਕ ਦੀ ਪੰਜਵੀਂ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਨੇ ਅਤੇ ਇਸ਼ਨਾਨ ਸੇਵਾ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਹਾਨ ਸਥਾਨ ਗੁਰਦੁਆਰਾ ਸੰਤੋਖਸਰ ਸਾਹਿਬ ਟਾਹਲੀ ਸਾਹਿਬ ਤੇ ਇਹਨਾਂ ਵੀ ਬੜੀ ਤਕੜੇ ਸਹਿਯੋਗ ਹਰ ਸਾਲ ਤਰ੍ਹਾਂ ਮਨਾਉਂਦੇ ਨੇ। ਸੋ ਸਤਿਗੁਰੂ ਸਾਹਿਬ ਸਤਿਗੁਰੂ ਜੀ ਨੇ ਬੜਾ ਤਕੜਾ ਪਰਉਪਕਾਰ ਕੀਤਾ। ਸਤਿਗੁਰ ਪਿਆਰੇ ਅਰਜਨ ਨੇ ਇੱਕ ਪਰਉਪਕਾਰ ਕਮਾਇਆ ਹੈ, ਸਾਨੂੰ ਭਵਜਲ ਪਾਰ ਕਰਾਉਣ ਲਈ ਗੁਰਬਾਣੀ ਜਹਾਜ਼ ਬਣਾਇਆ ਹੈ। ਇਹ ਗੁਰੂ ਗ੍ਰੰਥ ਜੋਤ ਨਿਰਾਲੀ ਗੁਰੂ ਗ੍ਰੰਥ ਸਾਡੇ ਲਈ ਜੀਵਨ ਜੋਤੀ ਹੈ। ਇਹਦਾ ਇੱਕ ਇੱਕ ਹੀਰਾ ਅੱਖਰ ਹੈ, ਇਹਦਾ ਇੱਕ ਇੱਕ ਅੱਖਰ ਮੋਤੀ ਹੈ। ਇਹ ਦਾਤਾ ਦਾਤਾ ਵੰਡਦਾ ਹੈ ਸਾਨੂੰ, ਇਹਦੇ ਦਰ 'ਤੇ ਆਣ ਕੇ ਸੀਸ ਝੁਕਾਉਂਦੇ ਨੇ। ਇਹਦੇ ਕਾਮ ਤੇਣ ਤੇ ਕਲਬ ਦੇਸ਼ ਨਿਤ ਮੰਗਣ ਮੰਗਾ ਆਉਂਦੇ ਨੇ। ਐਸੇ ਮਹਾਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਕਦੇ ਵੀ ਅਸੀਂ ਪਰਉਪਕਾਰ ਭੁੱਲ ਨਹੀਂ ਸਕਦੇ, ਜਿਨ੍ਹਾਂ ਨੇ ਸਾਨੂੰ ਸਤਿਗੁਰੂ ਸ਼ਬਦ ਗੁਰੂ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜ ਕੇ ਇੱਕ ਵੱਡਾ ਗ੍ਰੰਥ ਸਾਜਿਆ, ਜੋ ਸਾਰੇ ਮਨੁੱਖਤਾ ਲਈ ਸਾਂਝਾ ਗੁਰੂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ। ਅਤੇ ਇੱਥੇ ਨਾਲ ਹੀ ਮੈਂ ਬੇਨਤੀ ਕਰਦਾ, ਨਸ਼ੇ ਜਿਹੜੇ ਵੀ ਨਸ਼ਾ ਕਰਦੇ ਨੇ ਉਹ ਬਾਣੀ ਸੇਵਾ ਸਿਮਰਨ ਨਾਲ ਜੁੜੋ। ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਨਮ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਈਸਵੀ ਵਿੱਚ ਗੋਇੰਦਵਾਲ ਸਾਹਿਬ ਦੀ ਮਹਾਨ ਧਰਤੀ 'ਤੇ ਹੋਇਆ। ਗੁਰੂ ਰਾਮਦਾਸ ਜੀ ਦੇ ਸ਼ਹਿਨਸ਼ਾਹ ਭਾਗ ਲਾ ਕੇ ਇਸ ਦੁਨੀਆ ਵਿੱਚ, ਬੀਬੀ ਭਾਨੀ ਜੀ ਦੇ ਸ਼ਹਿਨਸ਼ਾਹ ਭਾਗ ਲਾ ਕੇ ਇਸ ਦੁਨੀਆ ਵਿੱਚ ਆਏ। ਬੜੀ ਮਹਾਨ ਕਿਰਪਾ ਹੈ ਸਤਿਗੁਰੂ ਅਰਜਨ ਦੇਵ ਪਾਤਸ਼ਾਹ ਨੇ, ਜਿਹਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਿਆ। ਅੰਮ੍ਰਿਤ ਛਕੋ, ਬਾਣੀ ਬਾਣੀ ਸੇਵਾ ਸਿਮਰਨ ਨਾਲ ਜੁੜੋ। ਇਸੇ ਤਰ੍ਹਾਂ ਹੀ ਜਿਹੜੇ ਸਾਡੇ ਮਨਾਏ ਹੋਏ ਜਿਹੜੇ ਪੁਰਬ ਨੇ ਸਫਲੇ ਹੋ ਸਕਣ। ਜਿੰਨਾ ਤੱਕ ਅਸੀਂ ਬਾਣੀ ਨਹੀਂ ਹੈ, ਸਾਡੇ ਅੰਦਰ ਬਾਣਾ ਨਹੀਂ ਹੈ, ਅਸੀਂ ਭਟਕਦੇ ਫੁੱਲਦੇ ਹਾਂ, ਫਿਰ ਆ ਬੰਦਾ ਜੰਮਦਾ ਹੈ, ਫਿਰ ਮਰਦਾ ਹੈ। ਇਸ ਕਰਕੇ ਸਾਡਾ ਜਿਹੜਾ ਉਪਦੇਸ਼ ਆ, ਸਤਿਗੁਰੂ ਜੀ ਜਿਹੜੇ ਐਡੇ ਤਕੜੇ ਸਰੋਵਰ ਸਜਾਇਆ, ਅੰਮ੍ਰਿਤਸਰ ਨਗਰ ਵਸਾਇਆ, ਗੁਰੂ ਰਾਮਦਾਸ ਸਾਹਿਬ ਜੀ ਨੇ ਮਹਾਨ ਪਰਉਪਕਾਰ ਖੁਦਾਈ ਕਰਾਈ। ਸੰਤੋਖਸਰ ਸਾਹਿਬ ਗੁਰਦੁਆਰਾ ਸਾਹਿਬ ਇੱਕ ਮਹਾਨ ਗੁਰਦੁਆਰਾ ਪੰਜਾਂ ਸਰੋਵਰਾਂ ਵਿੱਚੋਂ ਮੰਨਿਆ ਜਾਂਦਾ ਹੈ। ਇੱਥੇ ਸੰਤੋਖਸਰ ਸਾਹਿਬ ਟਾਹਲੀ ਸਾਹਿਬ ਦਾ ਨਾਮ 'ਤੇ ਵੀ ਅੱਜ ਵੀ ਟਾਹਲੀ ਸਾਹਿਬ ਜਿਹੜਾ ਟਾਹਲੀ ਅੱਜ ਜਿਹੜੀ ਪਵਿੱਤਰ ਹੈ, ਉਹ ਅੱਜ ਸ਼ੁ- ਮਤਲਬ ਵੀ ਦੇਖਣ ਨੂੰ ਮਿਲਦੀ ਹੈ, ਸੁਸ਼ੋਭਿਤ ਹੈ। ਅਤੇ ਸੋ ਅੰਮ੍ਰਿਤ ਸਰੋਵਰ ਪੰਜ ਸਰੋਵਰ ਵਿੱਚੋਂ ਪਹਿਲਾ ਸਰੋਵਰ ਸੰਤੋਖਸਰ ਸਾਹਿਬ ਮੰਨਿਆ ਜਾਂਦਾ। ਇੱਥੇ ਇੱਕ ਬਹੁਤ ਹੀ ਪੁਰਾਣੀ ਪੁਰਾਤਨ ਜਗ੍ਹਾ ਸੀ, ਜਿਸ ਵਿੱਚ ਸਾਧੂ ਤਪ ਕਰਦੇ ਸਨ, ਜਿਨ੍ਹਾਂ ਦਾ ਨਾਮ ਸੰਤੋਖ ਸਿੰਘ ਜੀ। ਮਹਾਂਪੁਰਖਾਂ ਨੇ ਉਹਨਾਂ ਦਾ ਉਧਾਰ ਕੀਤਾ ਗੁਰੂ ਅਰਜਨ ਦੇਵ ਪਾਤਸ਼ਾਹ ਨੇ। ਅਤੇ ਸਾਈਂ ਮੀਰ ਜਿਹਦੇ ਇਹ ਸਾਰੇ ਮੁਸਲਮਾਨ ਜੋ ਸਾਰੇ ਧਰਮਾਂ ਦੇ ਸਾਂਝੇ ਗੁਰੂ ਹੋਏ ਹਨ ਸਤਿਗੁਰੂ ਪਿਆਰੇ ਅਰਜਨ, ਜੋ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ। ਸੋ ਬਾਣੀ ਸੇਵਾ ਸਿਮਰਨ ਨਾਲ ਜੁੜੋ। ਆਓ ਇੱਕ ਕਵਿਤਾ ਤੁਹਾਨੂੰ ਛੋਟ ਜਿਹੀ ਕਵਿਤਾ ਸੁਣਾਵਾਂਗੇ। ਇਸ ਨੇ ਜਨਮ ਤੋਂ ਬ੍ਰਹਮ ਜਾਣਿਆ, ਭੱਟਾਂ ਨੇ ਫਰਮਾਇਆ, ਬਾਣੀ ਦੇ ਬੋਇਤਾ ਦਾ ਜਿਸ ਨੇ ਨਾਮੇ ਤੋਂ ਵਰ ਪਾਇਆ।
ਸ਼ਾਂਤਮਾਈ ਦੇ ਸਾਗਰ ਸਤਿਗੁਰ ਅਰਜਨ ਦੇਵ ਪਿਆਰੇ, ਚਾਰ ਚੰਨ ਸਿੱਖੀ ਨੂੰ ਲਾਗੇ ਪਾਨੀ ਮਾਂ ਦੇ ਤਾਰੇ। ਚਾਰ ਚੰਨ ਸਿੱਖੀ ਨੂੰ ਲਾਗੇ ਪਾਨੀ ਮਾਂ ਦੇ ਤਾਰੇ। ਵਾਹਿਗੁਰੂ ਜੀ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ, ਇਸੇ ਤਰ੍ਹਾਂ ਹੀ ਜੁੜੇ ਰਹਿਣਾ ਜੀ। ਫਤਿਹ ਅਰਜ਼ ਹੈ, ਫਰਜ਼ ਫਤਿਹ ਅਰਜ਼ ਹੈ ਜੀ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।